ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਛਮੀ ਦੇਸ਼ਾਂ ਦਾ ਪ੍ਰਭਾਵ ਸਾਡੇ ਸੱਭਿਆਚਾਰ ਦੇ ਉੱਤੇ ਤੇ ਸਾਡੇ ਦੇਸ਼ ਦੇ ਉੱਤੇ ਵੀ ਬੜੇ ਜ਼ੋਰ ਦੇ ਨਾਲ ਪਿਆ। ਉਸ ਪ੍ਰਭਾਵ ਦੇ ਵਿੱਚੋਂ ਜਿਹੜੇ ਪ੍ਰਭਾਵ ਦੀ ਅੱਜ ਮੈਂ ਗੱਲ ਕਰਨੀ ਚਾਹੁੰਦਾ, ਉਹ ਹੈ ਲਵ ਮੈਰਿਜ। ਲਵ ਮੈਰਿਜ ਦਾ ਕਰੇਜ਼ ਪੈਰੋਂ ਪੈਰ ਵੱਧਦਾ ਜਾ ਰਿਹਾ ਹੈ, ਹਰ ਦਿਨ ਪਰ ਰਾਤ ਲਗਾਤਾਰ ਵੱਧਦਾ ਜਾ ਰਿਹਾ ਹੈ। ਅਰੇਂਜ ਮੈਰਿਜ ਹੋ ਰਹੀ ਹੈ, ਪਰ ਮਿਆਰ ਜਾਂ ਗਿਣਤੀ ਜਾਂ ਪਰਸੈਂਟੇਜ ਘਟਦੀ ਜਾ ਰਹੀ ਹੈ ਤੇ ਲਵ ਮੈਰਿਜ ਆਪ ਹੁਦਰਿਆਂ ਬਣ ਕੇ, ਮਾਂ ਪਿਓ ਨੂੰ ਪਿੱਛੇ ਕਰਕੇ ਆਪਣੇ ਆਪ ਫੈਸਲਾ ਲੈਣ ਦੀ ਆਦਤ ਜਿਹੜੀ ਜਵਾਨ ਬੱਚਿਆਂ ਦੀ ਵੱਧਦੀ ਜਾ ਰਹੀ ਹੈ, ਮੈਂ ਉਹਦੇ ਬਾਰੇ ਦੋ ਚਾਰ ਗੱਲਾਂ ਕਰਨੀਆਂ ਚਾਹੁੰਦਾ। ਜਿਹੜੀਆਂ ਲਵ ਮੈਰਿਜ ਹੁੰਦੀਆਂ ਨੇ ਉਹਨਾਂ ਵਿੱਚੋਂ ਜਾਂ ਜਿਹੜੀਆਂ ਅਰੇਂਜ ਮੈਰਿਜ ਹੁੰਦੀਆਂ ਨੇ ਉਹਨਾਂ ਦੇ ਵਿੱਚੋਂ ਤੁਸੀਂ ਪਰਸੈਂਟੇਜ ਕੱਢ ਕੇ ਵੇਖੋ ਵੀ ਜਿਹੜੇ ਰਿਸ਼ਤੇ ਮਾਂ-ਬਾਪ ਨੇ ਕਰਾਏ, ਉਹ ਰਿਸ਼ਤੇ ਤੋੜ ਕਿੰਨੇ ਨਿਭਦੇ ਨੇ ਤੇ ਟੁੱਟਦੇ ਕਿੰਨੇ ਨੇ, ਤਲਾਕ ਕਿੰਨੇ ਹੁੰਦੇ ਨੇ। ਜਿਹੜੀ ਤੁਸੀਂ ਆਪਣੇ ਆਪ ਮੈਰਿਜ ਕੀਤੀ, ਲਵ ਮੈਰਿਜ ਜਿਹਨੂੰ ਨਾਂ ਦਿੱਤਾ, ਉਹ ਕਿੰਨੇ ਪਰਸੈਂਟੇਜ ਟੁੱਟ ਰਹੀ ਹੈ ਜਾਂ ਕਿੰਨੇ ਪਰਸੈਂਟੇਜ ਤੋੜ ਚੜ੍ਹ ਰਹੀ ਹੈ। ਇਹ ਗੱਲ ਠੀਕ ਹੈ, ਅੱਜ ਇਹ ਗੱਲ ਹੀ ਚੱਲ ਗਈ, ਵੇਖੋ ਜੀ, ਪ੍ਰੇਮ ਕਰਨਾ ਕੋਈ ਜ਼ੁਲਮ ਥੋੜ੍ਹਾ ਹੈ ਜਾਂ ਆਪਣੇ ਆਪ ਅੱਗੇ ਵਧਣਾ ਕੋਈ ਜ਼ੁਲਮ ਥੋੜ੍ਹਾ ਹੈ। ਪਰ ਇਹ ਵੇਖੋ ਵੀ ਉਹਦਾ ਰਿਜ਼ਲਟ, ਉਹਦਾ ਨਤੀਜਾ ਤੁਹਾਡੇ ਸਾਹਮਣੇ ਕਿਸ ਹੱਦ ਤੱਕ ਆ ਰਿਹਾ ਹੈ ਤੇ ਕਿਵੇਂ ਦਾ ਆ ਰਿਹਾ ਹੈ। ਹੁਣ ਇਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰ ਦਿਆਂ। ਕਿਸੇ ਦੇ ਨਾਲ ਲਵ ਹੁੰਦਾ ਹੈ, ਉਹਦੇ ਕਈ ਐਂਗਲ ਬਣ ਜਾਂਦੇ ਨੇ। ਸਰੀਰਕ ਤੌਰ ਦੇ ਉੱਤੇ ਲਵ ਹੋਣਾ, ਸਰੀਰ ਨੂੰ ਚੰਗਾ, ਸੋਹਣਾ, ਸੁਨੱਖਾ, ਉੱਚਾ, ਲੰਮਾ, ਫਿੱਟ ਫਾਟ ਵੇਖ ਕੇ ਲਵ ਹੋਣਾ ਨੰਬਰ 1। ਮਾਨਸਿਕ ਤਲ ਦੇ ਉੱਤੇ ਲਵ ਹੋਣਾ, ਉੱਥੇ ਸਰੀਰ ਪਿੱਛੇ ਰਹਿ ਜਾਂਦਾ ਹੈ। ਇਹ ਵੇਖਿਆ ਜਾਂਦਾ ਵੀ ਇਹਦੇ ਵਿਚਾਰ ਬੜੇ ਚੰਗੇ ਨੇ, ਮਤਲਬ ਵਿਚਾਰਕ ਤਲ ਦੇ ਉੱਤੇ ਉਹਦੇ ਨਾਲ ਪਿਆਰ ਹੋ ਜਾਣਾ ਵੀ ਇਹ ਵਿਚਾਰਕ ਤੌਰ ਤੇ ਬੰਦਾ ਬੜਾ ਸ਼ੁੱਧ ਹੈ। ਉਹਦੀ ਜੌਬ ਦੇ ਤਲ ਦੇ ਉੱਤੇ ਲਵ ਹੋਣਾ ਵੀ ਇਹਦੀ ਜੌਬ ਬੜੀ ਚੰਗੀ ਹੈ। ਅਮੀਰੀ ਦੇ ਤਲ ਦੇ ਉੱਤੇ ਲਵ ਹੋਣਾ ਜਾਂ ਫਿਰ ਰਾਜਨੀਤੀ ਦੇ ਤਲ ਤੇ ਲਵ ਹੋਣਾ, ਕਈ ਐਂਗਲ ਬਣ ਜਾਂਦੇ ਨੇ। ਲਵ ਦੇ ਸ਼ੁਰੂਆਤੀ ਦੌਰ ਦੇ ਅੰਦਰ ਜਿਹੜਾ ਤੁਸੀਂ ਲੁਕ ਲੁਕ ਕੇ ਫੋਨ ਕਰਦੇ ਸੀ, ਚਾਹੇ ਉਹ ਲੜਕੀ ਹੋਵੇ ਜਾਂ ਲੜਕਾ ਹੋਵੇ, ਜਿਹੜੇ ਇੱਕ ਦੂਜੇ ਨੂੰ ਮਾਂ-ਬਾਪ ਤੋਂ ਪਰਦੇ ਵਿੱਚ ਜਾ ਕੇ ਲੁਕ ਲੁਕ ਕੇ ਫੋਨ ਕਰਦੇ ਸੀ, ਹੁਣ ਜਦੋਂ ਤੁਹਾਡਾ ਵਿਆਹ ਹੋਇਆ, ਮੇਰੀ ਗੱਲ ਨੂੰ ਬੜੀ ਤਵੱਜੋ ਦੇ ਕੇ ਸਮਝਿਓ, ਜਦੋਂ ਵਿਆਹ ਹੋਇਆ ਤੇ ਹੁਣ ਤੁਸੀਂ ਇਕੱਠੇ ਰਹਿਣਾ ਸ਼ੁਰੂ ਕਰ ਦਿੱਤਾ। ਉਹ ਜਿਹੜਾ ਘੰਟਿਆਂ ਬੱਧੀ ਤੁਸੀਂ ਫੋਨ ਕਰਦੇ ਸੀ ਨਾ, ਹੁਣ ਫੋਨ ਕਰਨ ਦੀ ਗੱਲ ਪਿੱਛੇ ਚਲੀ ਗਈ, ਹੁਣ ਫੋਨ ਨਹੀਂ ਕਰਦੇ। ਹੁਣ ਉਹ ਇਕੱਠੇ ਰਹਿੰਦੇ ਹੋ, ਫੋਨ ਕਰਨ ਵਾਲੀ ਗੱਲ ਪਿੱਛੇ ਪਈ ਤੇ ਹੋਇਆ ਕਿ ਪੈਰੋਂ ਪੈਰ ਉਹ ਤੁਹਾਡੀ ਮਿਲਣੀ ਦਾ ਰਸ ਘਟਣਾ ਸ਼ੁਰੂ ਹੋਇਆ। ਪਹਿਲਾਂ ਫੋਨ ਕਰਦੇ ਸੀ, ਬੜਾ ਰਸ ਸੀ, ਹੁਣ ਫੋਨ ਕਰਨਾ ਬੰਦ ਹੋਇਆ ਤੇ ਇਕੱਠੇ ਰਹਿਣਾ ਸ਼ੁਰੂ ਹੋਏ ਤੇ ਸਹਿਜੇ ਸਹਿਜੇ ਰਸ ਘਟਣਾ ਸ਼ੁਰੂ ਹੋਇਆ।
ਉਸ ਤੋਂ ਬਾਅਦ ਜਿਹੜਾ ਤੁਸੀਂ ਲੁਕ ਲੁਕ ਕੇ ਮਿਲਦੇ ਸੀ, ਹੁਣ ਇੱਕ ਦੂਜੇ ਦੇ ਨਾਲ 24 ਘੰਟੇ ਰਹਿੰਦੇ ਹੋ, ਦਿਨੇ ਰਹਿੰਦੇ ਹੋ, ਰਾਤ ਰਹਿੰਦੇ ਹੋ, ਖਾਣਾ ਪੀਣਾ, ਹੱਸਣਾ, ਬਹਿਣਾ, ਸੌਣਾ, ਇਹ ਤੁਹਾਡਾ ਇਕੱਠਿਆਂ ਦਾ ਹੈ। ਉਹ ਲੁਕ ਲੁਕ ਕੇ ਮਿਲਣ ਵਿੱਚੋਂ ਜਿਹੜਾ ਰਸ ਆਉਂਦਾ ਸੀ ਨਾ, ਹੁਣ ਉਹ ਵੀ ਰਸ ਫਿੱਕਾ ਪਿਆ, ਕਿਉਂਕਿ 24 ਘੰਟੇ ਇੱਕ ਦੂਜੇ ਦੇ ਸਾਹਮਣੇ ਹੋ। ਨੰਬਰ 3 ਦੇ ਉੱਤੇ ਪਹਿਲਾਂ ਤੁਸੀਂ ਇਕੱਲੇ ਸੀ, ਕੁੜੀ ਵੀ ਇਕੱਲੀ, ਮੁੰਡਾ ਵੀ ਇਕੱਲਾ। ਹੁਣ ਤੁਸੀਂ ਪਰਿਵਾਰ ਵਿੱਚ ਹੋ ਤੇ ਪਰਿਵਾਰ ਵਿੱਚ ਆਉਣ ਕਰਕੇ ਪਰਿਵਾਰ ਦੀਆਂ ਕੁਝ ਜ਼ਿੰਮੇਵਾਰੀਆਂ ਤੁਹਾਡੇ ਸਿਰ ਦੇ ਉੱਤੇ ਪਈਆਂ, ਜਿਨ੍ਹਾਂ ਜ਼ਿੰਮੇਵਾਰੀਆਂ ਦੇ ਬਾਰੇ ਕਦੇ ਤੁਸੀਂ ਅੰਦਾਜ਼ਾ ਵੀ ਨਹੀਂ ਲਾਇਆ ਹੋਣਾ, ਕਦੇ ਤੁਸੀਂ ਸੋਚਿਆ ਵੀ ਨਹੀਂ ਹੋਣਾ, ਕਿਉਂਕਿ ਚੜ੍ਹਦੀ ਜਵਾਨੀ ਦੇ ਅੰਦਰ ਸਿਰਫ ਅਟਰੈਕਸ਼ਨ ਜਿਹੜੀ ਹੁੰਦੀ ਉਹ ਸਰੀਰ ਦੀ ਹੁੰਦੀ ਹੈ, ਇਸ ਤੋਂ ਵੱਧ ਅੱਗੇ ਨਹੀਂ ਹੈ। ਸੁਹੱਪਣ ਦੀ ਹੁੰਦੀ ਹੈ, ਰੂਪ ਦੀ ਹੁੰਦੀ ਹੈ, ਅਗਲੀਆਂ ਗੱਲਾਂ ਤੇ ਸੁਣਦਾ ਹੀ ਨਹੀਂ ਨਾ ਬੰਦਾ। ਅਗਲੀਆਂ ਗੱਲਾਂ ਤੇ ਉਹਦੇ ਇਮੇਜਿਨ ਵਿੱਚ ਵੀ ਨਹੀਂ ਆਉਂਦੀਆਂ, ਅੰਦਾਜ਼ੇ ਵਿੱਚ ਵੀ ਨਹੀਂ ਆਉਂਦੀਆਂ ਕਿ ਇੱਦਾਂ ਵੀ ਹੋ ਸਕਦਾ। ਹੁਣ ਪਰਿਵਾਰ ਵਿੱਚ ਹੋ, ਜ਼ਿੰਮੇਵਾਰੀਆਂ ਸਿਰ ਤੇ ਪਈਆਂ, ਜਿਹੜੀਆਂ ਜ਼ਿੰਮੇਵਾਰੀਆਂ ਧਿਆਨ ਵਿੱਚ ਨਹੀਂ ਸਨ, ਤੇ ਹੁਣ ਫੇਰ ਉਹ ਰਸ ਫਿੱਕਾ ਪੈਣਾ ਸ਼ੁਰੂ ਹੋਇਆ। ਜੇ ਸੋਚਿਆ ਨਹੀਂ ਸੀ, ਸੋਚਿਆ ਇਹ ਸੀ ਵੀ ਇਕੱਲੇ ਰਵਾਂਗੇ, ਪਰ ਇਕੱਲੇ ਨਹੀਂ ਰਹੇ, ਹੁਣ ਪਰਿਵਾਰ ਵਿੱਚ ਆਏ, ਪਰਿਵਾਰ ਵਿੱਚ ਰਹਿਣ ਦੀ ਮਜਬੂਰੀ ਬਣ ਗਈ, ਮਜਬੂਰੀ ਵਿੱਚੋਂ ਨਿਕਲਣ ਦਾ ਤਜਰਬਾ ਨਹੀਂ ਸੀ। ਜਿਹੜੇ ਕੰਮ ਮਾਂ-ਬਾਪ ਕਰਦੇ ਸਨ, ਅੱਜ ਉਹ ਮਾਂ-ਬਾਪ ਨਹੀਂ ਕਰਦੇ, ਤੁਹਾਨੂੰ ਖੁਦ ਕਰਨੇ ਪੈ ਰਹੇ ਨੇ, ਇਸ ਕਰਕੇ ਵੀ ਰਸ ਫਿੱਕਾ ਪਿਆ, ਜ਼ਿੰਮੇਵਾਰੀਆਂ ਨਿਭਾਉਣ ਦਾ ਤਜਰਬਾ ਨਹੀਂ ਸੀ। ਸੋਚਿਆ ਸੀ ਹਾਲਾਤ ਇੱਕੋ ਜਿਹੇ ਰਹਿਣਗੇ, ਪਰ ਹਾਲਾਤ ਵੀ ਬਦਲ ਗਏ। ਬਦਲਦੇ ਹੋਏ ਹਾਲਾਤਾਂ ਦੇ ਨਾਲ, ਜ਼ਿੰਮੇਵਾਰੀਆਂ ਦੇ ਆਉਣ ਦੇ ਕਾਰਨ, ਪਰਿਵਾਰ ਵਧਣ ਦੇ ਕਾਰਨ, ਰਿਸ਼ਤੇਦਾਰੀਆਂ ਵਧਣ ਦੇ ਕਾਰਨ ਫੇਰ ਰਸ ਫਿੱਕਾ ਪਿਆ। ਹੁਣ ਨਾ ਕੁੜੀ ਕੋਲ ਤੇ ਨਾ ਮੁੰਡੇ ਕੋਲ ਦੁੱਖ ਰੋਣ ਵਾਸਤੇ ਕੋਈ ਮੋਢਾ ਹੈ। ਪਹਿਲਾਂ ਇੱਕ ਦੂਜੇ ਨੂੰ ਫੋਨ ਕਰਦੇ ਸੋ, ਜਾਨੂ ਜਾਨੂ ਕਹਿ ਕੇ ਰੋ ਲੈਂਦੇ ਸੋ, ਹੁਣ ਨਾ ਉਹਦੇ ਕੋਲ ਮੋਢਾ ਰਿਹਾ, ਨਾ ਉਹਦੇ ਕੋਲ ਮੋਢਾ ਰਿਹਾ। ਪਹਿਲਾਂ ਤੁਹਾਡੇ ਕੋਲ ਮੋਢਾ ਹੁੰਦਾ ਸੀ ਮਾਂ-ਬਾਪ ਦਾ, ਹੁਣ ਮਾਂ-ਬਾਪ ਦਾ ਮੋਢਾ ਨਹੀਂ, ਭੈਣ ਭਰਾਵਾਂ ਦਾ ਉਹ ਮੋਢਾ ਨਹੀਂ, ਰਿਸ਼ਤੇਦਾਰੀਆਂ ਦਾ ਉਹ ਮੋਢਾ ਨਹੀਂ। ਹੁਣ ਜਦੋਂ ਦੁਖੀ ਹੋ ਤੇ ਇਲਜ਼ਾਮ ਇੱਕ ਦੂਜੇ ਦੇ ਉੱਤੇ ਸਾਰੇ ਦੇ ਸਾਰੇ ਲਾਉਂਦੇ ਹੋ, ਇਹ ਹਾਲਾਤ ਬਣੀ ਤੇਰੇ ਕਰਕੇ, ਉਹ ਕਹਿੰਦਾ ਹਾਲਾਤ ਬਣੀ ਤੇਰੇ ਕਰਕੇ, ਤਾਂ ਰਸ ਫਿੱਕਾ ਪਿਆ। ਜਦੋਂ ਜ਼ਿੰਮੇਵਾਰੀਆਂ ਦਾ ਭਾਰ ਵਧਿਆ, ਮਿਲਣ ਗਿਲਣ ਦਾ ਸਮਾਂ ਘਟ ਗਿਆ, ਕੰਮਾਂ ਦੇ ਉੱਤੇ ਜਾਣਾ ਹੈ, ਜੌਬ ਤੇ ਜਾਣਾ ਹੈ, ਕਮਾਈ ਕਰਨੀ ਹੈ, ਕੋਈ ਦੁਕਾਨਦਾਰੀ ਕਰਨੀ ਹੈ, ਤੇ ਰਸ ਘਟਣਾ ਸ਼ੁਰੂ ਹੋਇਆ। ਤੇ ਹੁਣ ਜ਼ਿੰਮੇਵਾਰੀਆਂ ਅਧੂਰੀਆਂ ਰਹੀਆਂ, ਬਲੇਮ ਲੱਗਣੇ ਸ਼ੁਰੂ ਹੋਏ, ਪਹਿਲਾਂ ਵਰਗੇ ਤੁਸੀਂ ਨਹੀਂ ਰਹੇ, ਉਹ ਕਹਿੰਦੀ ਪਹਿਲਾਂ ਵਰਗੇ ਤੁਸੀਂ ਨਹੀਂ, ਉਹ ਕਹਿੰਦਾ ਪਹਿਲਾਂ ਵਰਗੀ ਤੂੰ ਨਹੀਂ। ਤੋ ਇਹ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਕਸ਼ਮਕਸ਼ ਦੇ ਅੰਦਰ ਹੋਇਆ ਕੀ ਵੀ ਇੱਕ ਦਿਨ ਇਹ ਕਲੇਸ਼ ਖਾਨਾ ਕਚਹਿਰੀ ਦੇ ਅੰਦਰ ਚਲਾ ਗਿਆ ਤੇ ਕਚਹਿਰੀ ਦੇ ਅੰਦਰ ਜਿਹਨੂੰ ਆਪਾਂ ਤਲਾਕ ਕਹਿੰਦੇ ਆ, ਜਿਹੜਾ ਨਾਂ ਹੀ ਬੜਾ ਮਾੜਾ ਹੈ, ਉਹ ਤਲਾਕ ਦੋਵਾਂ ਦਾ ਹੋਇਆ ਤੇ ਦੋਵੇਂ ਇੱਕ ਦੂਜੇ ਤੋਂ ਵੱਖ ਹੋ ਗਏ।
ਤੋ ਮੇਰਾ ਇਹ ਕਹਿਣਾ ਹੈ ਵੀ ਬੱਚੇ ਆਪਣੀ ਮਰਜ਼ੀ ਜ਼ਰੂਰ ਕਰਨ, ਪਰ ਆਪਣੀ ਮਰਜ਼ੀ ਦੇ ਅੰਦਰ ਆਪਣੇ ਮਾਂ-ਬਾਪ ਨੂੰ ਸ਼ਾਮਲ ਜ਼ਰੂਰ ਕਰ ਲੈਣ, ਕਿਉਂਕਿ ਤੁਸੀਂ ਵੇਖਣੀ ਹੈ ਸਿਰਫ ਸਰੀਰ ਦੀ ਅਟਰੈਕਸ਼ਨ, ਤੁਸੀਂ ਵੇਖਣੀ ਹੈ ਸਰੀਰ ਦੀ ਸੁੰਦਰਤਾ। ਮਾਂ-ਬਾਪ ਨੂੰ ਤੁਹਾਡੇ ਨਾਲੋਂ ਸੈਂਕੜੇ ਗੁਣਾ ਵੱਧ ਤਜਰਬਾ ਹੈ, ਉਹਨਾਂ ਖਾਨਦਾਨ ਵੇਖਣਾ ਹੈ, ਆਪਣੇ ਤਜਰਬੇ ਦੇ ਨਾਲ ਇੱਕ ਦੂਜੇ ਨੂੰ ਪਰਖ ਲੈਣਾ ਹੈ, ਨਾਪ ਲੈਣਾ ਹੈ, ਤੋਲ ਲੈਣਾ ਹੈ। ਦੂਸਰੀ ਗੱਲ, ਇੱਕ ਦੂਜੇ ਦੀ ਸ਼ਰਮ ਕਸ਼ਰਮ ਵੀ ਹੁੰਦੀ, ਕਿਧਰੇ ਰਿਸ਼ਤੇਦਾਰੀਆਂ ਦੇ ਅੰਦਰ, ਸਮਾਜ ਦੇ ਅੰਦਰ ਹਜ਼ਾਰ ਗੱਲਾਂ ਨੇ, ਸ਼ਰਮ ਕਸ਼ਰਮ ਵੀ ਹੁੰਦੀ। ਤੋ ਖੈਰ, ਇਹ ਲੱਵ ਮੈਰਿਜ ਇਕੱਲੇ ਸਰੀਰ ਤੋਂ ਪ੍ਰਭਾਵਿਤ ਹੋ ਕੇ ਨਾ ਕਰਿਆ ਕਰੋ, ਖੋਜਬੀਨ ਕਰਕੇ ਤਜਰਬੇ ਦੇ ਤਹਿਤ ਕਰੋ ਤਾਂ ਕਿ ਤੁਹਾਡਾ ਪਿਆਰ ਵਧਦਾ ਰਹੇ, ਫਿੱਕਾ ਨਾ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ